ਅੱਠ ਦਸ ਪੰਦਰਾਂ ਹਜ਼ਾਰ ਨੂੰ। ਚੰਡੀਗੜ੍ਹ ਵੀ ਆਪਾਂ ਜਦੋਂ ਰਾਜਧਾਨੀ ਜਾਂਦੇ ਰਹੇ ਐਸਕੇਐਮ ਦੇ ਸੱਦੇ ਤੇ, ਉੱਥੇ ਵੀ ਆਪਣਾ ਚਾਹ ਪਾਣੀ ਦਾ ਸੋਹਣਾ ਪ੍ਰਬੰਧ ਕਰਦੇ ਆ। ਉਹ ਇਹਨਾਂ ਦਾ ਵੀ ਧੰਨਵਾਦ ਆ। ਉਹ ਅਸੀਂ ਆਪਣੀ ਜਿਹੜੀ ਜਥੇਬੰਦੀ ਆਜ਼ਾਦ ਜਿੱਥੇ ਆਏ ਨੇ, ਇਹਨਾਂ ਦੇ ਆਗੂਆਂ ਨੂੰ ਕਹਿੰਦੇ ਵੀ ਨਹੀਂ, ਉਹਨਾਂ ਦਾ ਆਪਾਂ ਕੋਈ ਨੁਕਸਾਨ ਵੀ ਨਹੀਂ ਕਰਨਾ। ਮੇਰਾ ਮਸ਼ਵਰਾ ਛੋਟਾ ਜਿਹਾ, ਕਿਉਂਕਿ ਉਹ ਤਾਂ ਹੁਕਮ ਦੇ ਬੱਝੇ ਨੇ। ਹੁਕਮ ਤਾਂ ਇਹਨਾਂ ਨੂੰ ਜੋ ਤੋਂ ਹੋਣਾ, ਜਿਵੇਂ ਹੁਣ ਬਦਲਿਆ ਪਿਛਲੇ ਮਹੀਨੇ ਦੀ ਤਕਰੀਬਨ ਗਿਆਰਾਂ ਤਰੀਕ ਨੂੰ, ਜਦੋਂ ਤੋਂ ਅਸੀਂ ਹੜ੍ਹ ਦੀ ਸੇਵਾ ਕਰਦੇ ਹਾਂ। ਮੈਂ ਵੀ ਘੱਗਰ ਤੋਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਤਕਰੀਬਨ ਹੀ ਆਉਂਦਾ ਹਾਂ, ਸਵੇਰੇ ਚਾਰ ਵਜੇ ਵੀ ਜਾਈਦਾ। ਜ਼ਿਆਦਾ ਟਾਈਮ ਉੱਥੇ ਹੀ ਜਿਹੜੀ ਮੇਰੀ ਡਿਊਟੀ ਸੀ ਜੰਮੂ ਕਟੜਾ ਹਾਈਵੇ ਤੇ ਸੀਗੀ। ਆਪਣਾ ਟਰੈਕਟਰ ਲੈ ਕੇ ਉੱਥੇ ਜੰਮੂ ਕਟੜਾ ਐਨਐਚਏ ਦੀ ਮਿੱਟੀ ਖਿੱਚ ਕੇ ਸੇਵਾ ਕਰਦੇ ਰਹੇ ਪੰਦਰਾਂ ਦਿਨ, ਦਿਨ ਰਾਤ। ਸਾਰਿਆਂ ਨੇੜਲੇ ਸੱਜਣਾਂ ਨੂੰ ਪਤਾ, ਸਭ ਨੂੰ ਮੋਰਚਾ ਲੱਗਾ ਰਿਹਾ। ਬੜੀ ਪਰਮਾਤਮਾ ਨੇ ਇੱਜ਼ਤ ਰੱਖੀ ਆ ਵੀ ਫਸਲਾਂ ਸਾਡੀਆਂ ਇਸ ਵਾਰ ਐਂ ਮਰਦੀਆਂ ਮਰਦੀਆਂ ਪਰਮਾਤਮਾ ਨੇ ਬਚਾਈਆਂ ਨੇ। ਸਾਰੀ ਸੰਗਤ ਨੇ ਵੀ ਬੜਾ ਉੱਥੇ ਸਾਥ ਰੱਖਿਆ, ਏਕਤਾ ਦਾ ਸਬੂਤ ਦਿੱਤਾ। ਇੱਦਾਂ ਹੀ ਆਪਾਂ ਨੂੰ ਸਾਰਿਆਂ ਨੂੰ ਜਿਹੜੇ ਮਸਲੇ ਆ, ਇਹਨਾਂ ਤੇ ਕਿਸੇ ਵੀ ਜਥੇਬੰਦੀ ਦੀ ਜਦੋਂ ਕਾਲ ਆਉਂਦੀ ਆ ਤੇ ਜਥੇਬੰਦੀ ਤੁਹਾਡੇ ਵਾਸਤੇ ਲੜਦੀ ਆ। ਕੋਈ ਆਗੂ ਆਪਦੇ।